ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਫਿਰ ਆਪਾਂ ਗੱਲਬਾਤ ਕਰਾਂਗੇ ਆਲੂ ਬੁਖਾਰੇ ਤੇ। ਆਲੂ ਬੁਖਾਰੇ ਦਾ ਬਹੁਤ ਵੱਡਾ ਰੋਲ ਆ ਬਾਈ ਜੀ ਕਬੂਤਰਬਾਜੀ ਦੇ ਵਿੱਚ। ਆਲੂ ਬੁਖਾਰਾ ਹੀ ਬਾਜੀ ਜਿਤਾਉਂਦਾ, ਆਲੂ ਬੁਖਾਰਾ ਹੀ ਬਾਜੀ ਹਰਾਉਂਦਾ ਤੇ ਆਲੂ ਬੁਖਾਰਾ ਹੀ ਕਬੂਤਰ ਭਜਾਉਂਦਾ ਤੇ ਆਲੂ ਬੁਖਾਰਾ ਹੀ ਕਬੂਤਰ ਨਹੀਂ ਭੱਜਣ ਦਿੰਦਾ। ਤੇ ਆਲੂ ਬੁਖਾਰੇ ਦਾ ਸਹੀ ਤਰੀਕਾ ਲਾਉਣ ਦਾ ਉਹ ਸਭ ਕੁਝ ਤੁਹਾਨੂੰ ਅੱਜ ਦੱਸਾਂਗੇ। ਜਿਹੜਾ ਵੀਰ ਆਲੂ ਬੁਖਾਰੇ ਦਾ ਸਹੀ ਤਰੀਕਾ ਲਾਉਣਾ ਸਿੱਖ ਗਿਆ, ਸਮਝ ਲਓ ਵੀਰੇ ਉਹ ਕਦੇ ਬੰਦਾ ਬਾਜੀ ਨਹੀਂ ਹਾਰਦਾ, ਨਾ ਉਹਦਾ ਕਦੇ ਕਬੂਤਰ ਭੱਜੂਗਾ। ਤੇ ਬਾਕੀ ਸਾਂਭ ਸੱਟ ਤੁਹਾਡੀ। ਤੇ ਦੱਸਦੇ ਹਾਂ ਫਿਰ ਤੁਹਾਨੂੰ ਅੱਜ ਆਲੂ ਬੁਖਾਰਾ ਸਹੀ ਢੰਗ ਨਾਲ ਕਿਵੇਂ ਲਾਉਣਾ ਤੇ ਕਿਵੇਂ ਨਹੀਂ ਲਾਉਣਾ। ਤੇ ਕਰੋ ਪਹਿਲਾਂ ਆਪਣੇ ਪੱਠਿਆਂ ਦਾ ਸ਼ੌਂਕ। ਇਹ ਆਪਣੇ ਬਾਈ ਜੀ ਬੱਚੇ ਕਰ ਲਓ ਚੈੱਕ। ਇਹ ਪੱਠੇ ਆ ਬਾਈ ਜੀ ਛੋਟੇ ਆਪਣੇ ਹਜੇ 8-9। ਕਰੋ ਚੈੱਕ। ਇੱਧਰ ਇਹ ਪੱਠੇ ਆ, ਇੱਧਰ ਬਾਈ ਜੀ ਇੱਕ ਜੋੜਾ ਤੇ ਇੱਕ ਪੱਠਾ ਬੈਠਾ ਹੋਇਆ ਛਤਰੀ ਤੇ। ਬਾਕੀ ਦੋ ਤਿੰਨ ਪੱਠੇ ਉੱਡੀ ਜਾਂਦੇ ਬਾਈ ਜੀ ਆਪਣੇ। ਤੇ ਤੁਹਾਨੂੰ ਵੱਡੇ ਕਬੂਤਰਾਂ ਦਾ ਵੀ ਕਰਾਉਣੇ ਸ਼ੌਂਕ। ਆ ਲਓ ਜੀ, ਕਰੋ ਚੈੱਕ ਆਪਣੇ ਕਬੂਤਰ। ਤੇ ਸਾਰੇ ਕਬੂਤਰ ਵਧੀਆ ਘੈਂਟ ਨੇ ਤੇ ਬਾਕੀ ਉਮੀਦ ਕਰਦਾ ਸਾਰੇ ਭਰਾਵਾਂ ਦੇ ਕਬੂਤਰ ਵਧੀਆ ਹੋਣਗੇ, ਘੈਂਟ ਹੋਣਗੇ। ਤੇ ਬਾਈ ਜੀ ਇੱਕ ਆਹ ਜੋੜਾ ਆਪਾਂ ਨਵਾਂ ਲਾਇਆ, ਚਿੱਟੀਆਂ ਅੱਖਾਂ ਦਾ ਕਬੂਤਰ, ਚਿੱਟੀਆਂ ਅੱਖਾਂ ਦੀ ਕਬੂਤਰੀ। ਤੇ ਬਾਕੀ ਇੱਕ ਆਹ ਜੋੜਾ ਆਪਾਂ ਲਾਉਣਾ ਹਜੇ, ਆਹ ਵੀ ਜੋੜਾ ਆਪਾਂ ਬਾਈ ਜੀ ਲਾਉਣਾ, ਦਸਤਾ ਕਬੂਤਰ ਤੇ ਲਾਲ ਚੀਨੀ ਕਬੂਤਰੀ। ਤੇ ਆਹ ਜੋੜੇ ਸਾਰੇ ਲਾਉਣ ਵਾਲੇ ਪਏ ਬਾਈ ਜੀ, ਇਹ ਵੀ ਲਾਉਣੇ ਆ ਹਜੇ। ਤੇ ਕਬੂਤਰ ਕਰ ਲਓ ਚੈੱਕ। ਤੇ ਹੁਣ ਤੁਹਾਨੂੰ ਮੈਂ ਦੱਸਦਾ ਬਾਈ ਜੀ ਆਲੂ ਬੁਖਾਰਾ ਸਹੀ ਕਿਵੇਂ ਲਾਉਣਾ। ਤੇ ਬਈ ਜੇ ਤਾਂ ਬਾਜੀ ਉੱਡਣੀ ਆ 7 ਤੋਂ 7, ਤੇ ਫਿਰ ਆਪਾਂ ਆਲੂ ਬੁਖਾਰਾ ਬਾਈ ਜੀ ਬਦਾਮਾਂ ਦੇ ਨਾਲ ਹੀ ਦੇਣਾ। ਜਦੋਂ ਬਦਾਮ ਦੇ ਤੇ ਉਸੇ ਵੇਲੇ ਉੱਤੋਂ ਦੀ ਆਲੂ ਬੁਖਾਰਾ ਦੇਣਾ। ਉਹਦੇ ਨਾਲ ਕੀ ਹੋਊਗਾ, ਕਬੂਤਰ ਵੀ ਤੁਹਾਡਾ ਬਾਈ ਜੀ ਬਹੁਤ ਵਧੀਆ ਉੱਡੂਗਾ, ਕਬੂਤਰ ਕਦੇ ਭੱਜੂਗਾ ਨਹੀਂ। ਤੇ ਕਬੂਤਰ ਸ਼ਾਮ ਦੇ ਟਾਈਮ ਬਾਹਲਾ ਰੱਬ 'ਚ ਵੜ ਕੇ ਨਹੀਂ ਉੱਡੂਗਾ, ਦਰਮਿਆਨਾ ਜਿਹਾ ਰਹੂਗਾ, ਨੀਵਾਂ ਰਹੂਗਾ, ਤੁਹਾਡੀ ਨਿਗਾਹ 'ਚ ਰਹੂਗਾ, ਕਾਪੀ ਵਾਲੇ ਵੀਰ ਦੀ ਨਿਗਾਹ 'ਚ ਰਹੂਗਾ। ਜੇ ਟਾਈਮ ਲੱਗੂਗਾ ਤੁਸੀਂ ਕਬੂਤਰ ਦਿਖਾ ਦਿਓਗੇ। ਇਹ ਆਲੂ ਬੁਖਾਰਾ ਲਾਉਣ ਦਾ ਸਹੀ ਤਰੀਕਾ 7 ਤੋਂ 7 ਵਾਲੀ ਬਾਜੀ 'ਚ। ਤੇ 7 ਤੋਂ 7 ਵਾਲੀ ਬਾਜੀ 'ਚ ਜੇ ਆਪਾਂ ਆਲੂ ਬੁਖਾਰਾ ਬਦਾਮਾਂ ਦੀ ਰੈਸ਼ ਖਿੱਚਣ ਤੋਂ ਬਾਅਦ ਲਾਇਆ, ਤਾਂ ਬਾਈ ਜੀ ਫਿਰ ਸ਼ਾਮ ਨੂੰ ਕਬੂਤਰ ਜਮਾਂ ਰੱਬ 'ਚ ਵੜ ਵੜ ਉੱਡੂਗਾ। 5:30, 6, 6:30, 7 ਦੇ ਨੇੜੇ ਤੇੜੇ ਜਮਾਂ ਰੱਬ 'ਚ ਫਿਰ ਕਬੂਤਰ ਵੜ ਵੜ ਉੱਡੂਗਾ ਅਤੇ ਕਬੂਤਰ ਦੇ ਉੱਤੇ ਵਾਰ ਵਾਰ ਟਾਈਮ ਲੱਗੂਗਾ, ਤੁਹਾਨੂੰ ਵੀ ਦੇਖਣਾ ਔਖਾ ਹੋਊਗਾ, ਕਾਪੀ ਵਾਲੇ ਨੂੰ ਵੀ ਨਹੀਂ ਦਿਸੂਗਾ ਅਤੇ ਕਬੂਤਰ ਜਿੱਤੀ ਬਾਜੀ ਵੀ ਹਾਰ ਸਕਦਾ ਬਾਈ ਜੀ, ਕਿਉਂਕਿ ਇੰਨਾ ਜ਼ਿਆਦਾ ਉੱਚਾ ਕਬੂਤਰ ਨੇ ਉੱਡਣਾ, ਕਬੂਤਰ ਜਿੱਤੀ ਬਾਜੀ ਵੀ ਹਾਰ ਜੂਗਾ। ਅਤੇ ਇਸ ਕਰਕੇ ਮੇਰੇ ਭਰਾ ਜੇ 7 ਤੋਂ 7 ਵਾਲੀ ਬਾਜੀ ਦੇ ਵਿੱਚ ਆਪਾਂ ਆਲੂ ਬੁਖਾਰਾ ਬਦਾਮਾਂ ਦੇ ਨਾਲ ਹੀ ਦੇਣਾ, ਜਦੋਂ ਬਦਾਮ ਦੇ ਤੇ ਚੁਕਾ ਦੇ ਉਹਦੇ ਉਸੇ ਵੇਲੇ ਉੱਤੋਂ ਦੀ ਆਲੂ ਬੁਖਾਰਾ ਦੇ ਦੇਣਾ। ਅਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਆਪਾਂ ਲੋਆਂ ਦੀ। ਲੋਆਂ ਦੇ ਵਿੱਚ ਆਪਾਂ ਆਲੂ ਬੁਖਾਰਾ ਬਾਈ ਜੀ ਜੇ ਤਾਂ ਲਾ ਤਾ ਬਦਾਮਾਂ ਦੇ ਉੱਤੋਂ ਦੀ 43 44 ਟੈਂਪਰੇਚਰ ਦੇ ਵਿੱਚ, ਤਾਂ ਬਾਈ ਜੀ ਫੇਰ ਆਪਣਾ ਕਬੂਤਰ ਸਿੱਧਾ 1-1:30 ਵਜੇ ਛੱਪੜ 'ਤੇ ਜਾਊਗਾ ਅਤੇ ਜਾਂ ਪਿੰਡੋਂ ਭੱਜੂਗਾ, ਪਿੰਡ ਛੱਡ ਕੇ ਭੱਜੂਗਾ ਅਤੇ ਜਾਂ ਬੈਠ ਜਾਊਗਾ। ਇਸ ਕਰਕੇ ਲੋਆਂ ਵਾਲੀ ਬਾਜੀ 'ਚ ਆਪਾਂ ਆਲੂ ਬੁਖਾਰਾ ਬਦਾਮਾਂ ਦੇ ਉੱਤੋਂ ਦੀ ਨਹੀਂ ਲਾਉਣਾ। ਲੋਆਂ ਵਾਲੀ ਬਾਜੀ ਦੇ ਵਿੱਚ ਆਪਾਂ ਆਲੂ ਬੁਖਾਰਾ ਬਦਾਮ ਚੁਕਾ ਕੇ, ਬਦਾਮਾਂ ਦੀ ਰੈਸ਼ ਚੁਕਾ ਕੇ ਉਦੋਂ ਬਾਅਦ ਲਾਉਣਾ 11-12 ਵਜੇ, ਜਦੋਂ ਕਬੂਤਰ ਐਨ ਖਾਲੀ ਹੋ ਗਿਆ, ਬਦਾਮ ਚੱਕ ਗਿਆ। ਪਾਣੀ ਨਹੀਂ ਦੇਣਾ, ਕਬੂਤਰ ਇਕੱਲੇ ਬਦਾਮ ਦੇਣੇ ਆ, ਕਬੂਤਰ ਬਦਾਮ ਖਿੱਚ ਜੂਗਾ। ਅਤੇ 42 43 ਟੈਂਪਰੇਚਰ ਦੱਸਦਾ ਪਿਆ ਵੀਰੇ। ਅਤੇ ਆਲੂ ਬੁਖਾਰਾ ਲੋਆਂ ਦੇ ਵਿੱਚ ਆਪਾਂ ਲਾਉਣਾ ਜਦੋਂ ਬਾਜੀ 3 3:30 ਨਿਬੜਦੀ ਆ, ਬਦਾਮ ਚੁਕਾ ਕੇ 11 11:30। ਅਤੇ ਉਹਦੇ ਨਾਲ ਬਾਈ ਕੀ ਹੋਊਗਾ, ਤੁਹਾਡਾ ਕਬੂਤਰ ਲੋਆਂ ਦੇ ਵਿੱਚ ਪੂਰਾ ਉੱਚਾ ਬੰਦ ਖੜ੍ਹ ਖੜ੍ਹ ਉੱਡੂਗਾ। ਠੀਕ ਆ ਬਾਈ ਜੀ। ਜਿਹੜਾ ਕਬੂਤਰ ਲੋਆਂ ਦੇ ਵਿੱਚ ਨੀਵਾਂ ਰਹਿ ਗਿਆ, ਉਹ ਕਬੂਤਰ ਮਾਂਜਿਆ ਗਿਆ ਬਾਈ ਜੀ, ਉਹ ਕਬੂਤਰ ਦਾ ਮੱਚਣਾ ਹੀ ਮੱਚਣਾ, ਉਹ ਕਬੂਤਰ ਨੇ ਉੱਡਣਾ ਨਹੀਂ। 1-1:30 ਵਜੇ ਬਸ ਉਹ ਕਬੂਤਰ ਡਿੱਗੂਗਾ। ਅਤੇ ਜਿਹੜਾ ਕਬੂਤਰ ਲੋਆਂ ਦੇ ਵਿੱਚ ਫੁੱਲ ਉੱਚਾ ਉੱਡੂਗਾ, ਉਹੀ ਕਬੂਤਰ ਬਾਈ ਜੀ ਵਧੀਆ ਰਹੂਗਾ, ਪੂਰਾ ਸੈੱਟ ਰਹੂਗਾ ਲੋਆਂ ਵਾਲਾ ਕਬੂਤਰ। ਲੋਆਂ ਦੇ ਵਿੱਚ ਕਬੂਤਰ ਉੱਚਾ ਉੱਡਣ ਵਾਲਾ ਹੀ ਵਧੀਆ ਰਹਿੰਦਾ ਬਾਈ ਜੀ। ਇਸ ਕਰਕੇ ਆਪਾਂ ਆਲੂ ਬੁਖਾਰਾ ਲੋਆਂ ਦੇ ਵਿੱਚ ਲਾਉਣਾ ਵਾ ਬਦਾਮ ਚੁਕਾ ਕੇ 11 ਵਜੇ, 11, 11:30, 12 ਵਜੇ, ਜਦੋਂ ਕਬੂਤਰ ਰੈਸ਼ ਚੱਕ ਗਿਆ। ਅਤੇ ਬਦਾਮਾਂ ਦੇ ਉੱਤੋਂ ਦੀ ਉਸੇ ਵੇਲੇ ਨਹੀਂ ਲਾਉਣਾ, ਨਹੀਂ ਕਬੂਤਰ ਭੱਜੂਗਾ, ਪਿੰਡ ਛੱਡ ਕੇ ਭੱਜੂ ਜਾਂ ਛੱਪੜ 'ਤੇ ਜਾਊ। ਅਤੇ ਜੇ ਬਦਾਮਾਂ ਤੋਂ ਬਾਅਦ ਲਾਵਾਂਗੇ ਆਪਾਂ 11, 11:30, 12 ਵਜੇ, ਬਦਾਮ ਜਦੋਂ ਚੱਕ ਲਏ, ਫੇਰ ਬਾਈ ਜੀ ਕਬੂਤਰ ਆਪਣਾ ਪੂਰਾ ਵਧੀਆ ਅਤੇ ਸੋਹਣਾ ਉੱਡੂਗਾ। ਠੀਕ ਆ ਬਾਈ ਜੀ। ਅਤੇ ਬਾਕੀ ਕਰੋ ਜੋੜਿਆਂ ਦਾ ਸ਼ੌਂਕ। ਇਹ ਗੱਲ ਵੀਰੇ ਕਰ ਲਿਓ ਨੋਟ, ਵੀਡੀਓ ਕਰ ਲਿਓ ਸੇਵ। ਉਧਰ ਆਪਣਾ ਲਾਲ ਸਰਾ ਕਬੂਤਰ ਅਤੇ ਲਾਲ ਸਰੀ ਕਬੂਤਰੀ, ਇਹਨਾਂ ਨੇ ਆਂਡੇ ਰੱਖੇ। ਉਧਰ ਆਪਣਾ ਗਾਲੜਾ ਕਬੂਤਰ ਅਤੇ ਲਾਲ ਸਰੀ ਕਬੂਤਰੀ, ਇਹਨਾਂ ਨੇ ਵੀ ਆਂਡੇ ਰੱਖਣੇ ਆ। ਅਤੇ ਉਧਰ ਆਪਣੀਆਂ ਗਾਲੜੀ ਕਬੂਤਰੀ, ਲਾਲ ਚੀਨਾ ਕਬੂਤਰ, ਜੋੜੇ ਦੱਸਿਓ ਕਿੱਦਾਂ ਲੱਗੇ ਬਾਈ ਜੀ। ਉਧਰ ਆਪਣੀਆਂ ਸੁਰਖੀ ਰੰਗੀ ਕਬੂਤਰੀ ਅਤੇ ਆਹ ਕਬੂਤਰ ਆਪਣਾ, ਉਧਰ ਆਪਣਾ ਆਹ ਕਬੂਤਰ ਗਾਲੜਾ। ਚਿੱਟੀਆਂ ਅੱਖਾਂ ਦੀ ਕਬੂਤਰੀ।
ਉਹ ਆਲ੍ਹਣੇ ਦੇ ਵਿੱਚ ਆ। ਤੇ ਉਧਰੋਂ ਬਾਈ ਜੀ ਆਪਣੇ ਆਹ ਸ਼ਾਹ ਅੱਖੀ ਕਬੂਤਰੀ ਆ, ਤੇ ਨਾਲ ਉਹ ਸ਼ਾਹ ਅੱਖਾਂ ਕਬੂਤਰ ਉਧਰ ਬੈਠਾ ਗੁੱਟ 'ਚ। ਤੇ ਉਧਰੋਂ ਆਪਣੀ ਆਹ ਖੱਟੀਆਂ ਅੱਖਾਂ ਦੀ ਕਬੂਤਰੀ ਤੇ ਇਹਦੇ ਨਾਲ ਕਬੂਤਰ ਆਪਣਾ ਖੱਟੀਆਂ ਅੱਖਾਂ ਦਾ। ਤੇ ਆਹ ਲਾਉਣੇ ਆ ਬਾਈ ਜੀ ਆਪਾਂ ਜੋੜੇ ਨਵੇਂ। ਆਹ ਗਾਲੜੀ ਕਬੂਤਰੀ ਆਪਣੀਆਂ ਖੱਟੀਆਂ ਚਿੱਟੀਆਂ ਅੱਖਾਂ ਦੇ ਕਬੂਤਰ ਨਾਲ ਲਾ ਦੇਣੀ ਆ। ਉਧਰ ਆਪਾਂ ਆਹ ਜੋੜਾ ਦਿੱਤਾ ਲਾ ਨਵਾਂ, ਤੇ ਆਹ ਪੱਠੀ ਲਾਲ ਚੀਨੀ ਕਰੋ ਚੈੱਕ, ਇਹ ਆਪਾਂ ਰੱਤੇ ਨਾਲ ਲਾਉਣੀ ਆ। ਤੇ ਜੋੜੇ ਕਿਵੇਂ ਲੱਗਾ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਆਪਣਾ ਚਿੱਟੀਆਂ ਅੱਖਾਂ ਦਾ ਕਬੂਤਰ, ਖੱਟੀਆਂ ਅੱਖਾਂ ਦੀ ਕਬੂਤਰੀ ਨਾਲ ਲੱਗਾ। ਆਪਣੇ ਕੋਲ ਬਾਈ ਜੀ ਬਾਹਲੇ ਜੋੜੇ ਭੈਣ ਭਰਾ ਤੇ ਪਿਓ ਧੀ ਦੇ ਆ, ਠੀਕ ਆ ਬਾਈ ਜੀ। ਤੇ ਆਪਸ ਨੇ ਆਪਾਂ ਮਿਲਾ ਕੇ ਬੱਚੇ ਲਾਈਦੇ ਆ। ਹੁਣ ਆਹ ਕਬੂਤਰ ਤੇ ਆਹ ਕਬੂਤਰੀ ਦੇ ਬੱਚੇ ਆਪਾਂ ਇੰਨਾ ਕਬੂਤਰ ਕਬੂਤਰੀਆਂ ਨਾਲ ਲਾਉਣੇ ਆ, ਇਹਨਾਂ ਦੇ ਬੱਚਿਆਂ ਨਾਲ ਇਹਨਾਂ ਦੇ ਬੱਚੇ ਲਾਉਣੇ ਆ ਬਾਈ ਜੀ। ਅੱਡੋ ਅੱਡ ਬਲੱਡ ਲੈਣਾ ਤੇ ਉੱਡਣਗੇ ਵੀ ਫੁੱਲ, ਰਿਜ਼ਲਟ ਵੀ ਪੂਰਾ ਫੁੱਲ ਦੇਣਗੇ। ਤੇ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਤੇ ਭਰਾ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਸਕੇ।